ਭਗਵੰਤ ਮਾਨ ਸਿਆਂ, ਅਸੀਂ ਸੁਣਿਆ ਸੀ ਵੀ ਪੁੱਤ ਕਪੁੱਤ ਹੁੰਦੇ ਆ, ਪਰ ਅਸਲ ਦੇ ਵਿੱਚ ਅੱਜ ਵੇਖ ਵੀ ਲਿਆ, ਤੂੰ ਪੰਜਾਬ ਦਾ ਪੁੱਤ ਸੀ ਤੇ ਪੁੱਤ ਕਪੁੱਤ ਹੋ ਗਿਆ। ਤੂੰ ਨਹੀਂ, ਤੇਰੇ ਨਾਲ ਦੇ ਹੋਰ ਵੀ ਬੜੇ ਪੁੱਤ ਕਪੁੱਤ ਹੋ ਗਏ ਆ। ਤੁਸੀਂ ਪੰਜਾਬ ਦੇ ਪੁੱਤ ਹੋ ਕੇ ਪੰਜਾਬ ਦੇ ਹੀ ਪੁੱਤ ਕਪੁੱਤ ਹੋ ਗਏ ਆ। ਤੁਹਾਡੇ ਹੋਰ ਸਾਰੇ ਕਈ MLA ਆ, ਕਈ ਤੁਹਾਡੇ ਮੰਤਰੀ ਅਹੁਦੇਦਾਰ ਆ ਜਿਹੜੇ, ਉਹ ਸਾਰੇ ਛੋਟੀਆਂ-ਛੋਟੀਆਂ ਕਲਿੱਪਾਂ ਪਾ ਕੇ ਦੱਸ ਰਹੇ ਸੀ ਕਿ ਅਖੇ ਪੰਜਾਬ ਦਾ ਨੁਕਸਾਨ ਹੋ ਰਿਹਾ ਜੀ ਖਨੌਰੀ ਬਾਰਡਰ ਨੂੰ ਰੋਕਣ ਤੇ। ਸਭ ਤੋਂ ਵੱਡੀ ਗੱਲ ਤੇ ਇਹ ਆ ਕਿ ਪੰਜਾਬ ਦਾ ਨੁਕਸਾਨ ਕੋਈ ਤੁਹਾਡੇ ਨਾਲੋਂ ਜ਼ਿਆਦਾ ਕਰ ਸਕਦਾ ਭਲਾ? ਤੁਸੀਂ ਇਹ ਗੱਲ ਦਾ ਜਵਾਬ ਦਿਓ ਕਿ ਤੁਸੀਂ ਦੱਸੋ ਕਿ ਕਿਹੜਾ ਵਿਅਕਤੀ ਆ ਜਿਹੜਾ ਤੁਹਾਡੇ ਤੋਂ ਜ਼ਿਆਦਾ ਪੰਜਾਬ ਦੇ ਲੋਕਾਂ ਦਾ ਘਾਣ ਕਰ ਸਕਦਾ? ਤੁਸੀਂ ਦੱਸੋ, ਤੁਹਾਡੇ ਤੋਂ ਜ਼ਿਆਦਾ ਕਿਹੜਾ ਲੋਕਾਂ ਨਾਲ, ਪੰਜਾਬ ਦੇ ਨਾਲ ਵਿਸ਼ਵਾਸਘਾਤ ਕਰ ਸਕਦਾ? ਜਿੰਨਾ ਤਗੜਾ ਤੁਸੀਂ ਪੰਜਾਬ ਦੇ ਲੋਕਾਂ ਨਾਲ ਵਿਸ਼ਵਾਸਘਾਤ ਕੀਤਾ, ਉਹ ਖੌਰੇ ਹੀ ਕੋਈ ਧਰਨਾ ਅਧਿਕਾਰੀ ਕਰਦੇ ਹੋਣਗੇ। ਕਿਹੜੇ ਬੋਲਾਂ ਤੇ ਖੜ੍ਹੇ ਆ ਤੁਸੀਂ? ਕੀ ਮਸਲੇ ਤੇ ਖੜ੍ਹੇ ਆ? ਨਾਲ ਅਖੇ ਤੁਸੀਂ ਇਹ ਕਹਿ ਰਹੇ ਆ, ਤੁਹਾਡੇ ਇੱਕ ਮੰਤਰੀ ਕਹਿ ਰਿਹਾ, ਇਹ ਤਾਂ ਜੀ ਜਿਹੜੇ ਟੂਰਿਸਟ ਸੀ ਉਹ ਬੜੇ ਔਖੇ ਹੁੰਦੇ ਸੀ, ਤੇ ਜਿਹੜੇ ਆ ਕੱਲ੍ਹ ਪਰਸੋਂ ਆਪਣੇ ਪੰਜਾਬ ਵਾਲੇ ਹਿਮਾਚਲ ਚ ਗਏ ਆ, ਉਹ ਉਹਨਾਂ ਨੇ ਕਿੰਨੇ ਔਖੇ ਕੀਤੇ ਆ। ਤੁਹਾਡੀ ਉਸ ਮਸਲੇ ਤੇ ਤਾਂ ਕੋਈ ਜ਼ੁਬਾਨ ਹੀ ਨਹੀਂ ਨਿਕਲੀ, ਤੁਸੀਂ ਬੋਲੇ ਹੀ ਨਹੀਂ ਗੇ। ਸੱਚੀ ਦੱਸੋ, ਪੁੱਤ ਕਪੁੱਤ ਕਿਉਂ ਹੋਏ ਆ? ਕੀ ਤੁਹਾਡੀ ਮਜਬੂਰੀ ਪੈ ਗਈ? ਕਿਉਂਕਿ ਜਿਹੜੀ ਮੰਤਰੀ ਦੀ ਤਨਖਾਹ ਹੁੰਦੀ ਆ, ਮੰਤਰੀ ਦੀ ਤਨਖਾਹ ਹੱਦੋਂ ਵੱਧ 1.5 ਲੱਖ ਰੁਪਈਆ ਹੋਊਗੀ। ਜਿਹੜਾ 1.5 ਲੱਖ ਰੁਪਈਆ ਹੋ ਸਕਦਾ ਕਲੇਮ ਭੱਤੇ ਪਾ ਕੇ ਤੁਸੀਂ 2.5 ਲੱਖ ਰੁਪਈਆ ਵੀ ਕਰਦੇ ਹੋਵੋ। ਹੁਣ ਗੱਲ ਤਾਂ ਇਹ ਆ ਕਿ ਤੁਹਾਡੀ ਜਿਹੜੀ 3 ਸਾਲ ਹੋ ਗਏ ਆ ਸਰਕਾਰ ਨੂੰ, 2.5 ਲੱਖ ਰੁਪਈਆ ਵੀ ਬਣਾਈਏ ਤਾਂ 10 ਮਹੀਨਿਆਂ ਦਾ 25 ਲੱਖ ਤੇ ਲਗਭਗ 1 ਸਾਲ ਦਾ 30 ਲੱਖ ਰੁਪਈਆ, 30 ਤੇ 30, 90 ਲੱਖ ਰੁਪਈਆ ਤੁਹਾਡੀ ਇਨਕਮ ਬਣਦੀ ਆ। 90 ਲੱਖ ਰੁਪਈਆ ਤੁਹਾਡੀ ਇਨਕਮ 3 ਸਾਲਾਂ 'ਚ ਬਣਦੀ ਆ। ਪਰ ਤੁਹਾਡੇ ਕਈ MLA ਫੋਰਚੂਨਰਾਂ ਗੱਡੀਆਂ, ਤੁਹਾਡੇ ਕਈ MLA ਕਈ ਥਾਵਾਂ ਤੇ ਨਵੀਆਂ ਨਵੀਆਂ ਕੋਠੀਆਂ, ਕੋਈ ਇਹੋ ਜਿਹੇ ਬੰਦੇ ਆ ਆਪਦੀ ਮਾੜੀ ਮੋਟੀ ਪੈਲੀ ਵੇਚ ਕੇ, ਮਹਿੰਗੀ ਵੇਚ ਕੇ ਸ਼ੋਅ ਕਰਤੀ ਵੀ ਅਸੀਂ ਤਾਂ ਘਾਟੇ ਦੇ ਵਿੱਚ ਆ। ਇਹ ਜਿਹੜਾ ਤਿੰਨ ਤਿੰਨ ਚਾਰ ਚਾਰ ਥਾਵਾਂ ਤੇ ਬਣਾਇਆ ਤੁਸੀਂ, ਘਰ ਬਣਾਏ ਆ ਤੁਹਾਡੇ MLA ਨੇ, ਇਹ ਇੱਕ ਚੀਜ਼ ਦਾ ਸਬੂਤ ਦਿੰਦੀ ਆ ਵੀ ਕਿਤੇ ਨਾ ਕਿਤੇ ਹੇਰਾ ਫੇਰੀ ਚੱਲ ਰਹੀ ਆ, ਚਾਹੇ ਉਹ ਰੇਤੇ ਦੀ ਹੇਰਾ ਫੇਰੀ ਹੋਵੇ, ਚਾਹੇ ਉਹ ਸੱਟੇ ਦੀ ਹੇਰਾ ਫੇਰੀ ਹੋਵੇ। ਮੈਂ ਖਨੌਰੀ ਬਾਰਡਰ ਤੇ ਗੱਲ ਕਰਨੀ ਆ, ਕਿਸਾਨੋ ਭੱਜੋ ਜੇ ਨਾ। ਅਸਲ ਵਿੱਚ ਤੁਹਾਡੇ ਕੋਲ ਪ੍ਰਾਪਰਟੀਆਂ ਬਣ ਚੁੱਕੀਆਂ ਹੋਣਗੀਆਂ ਕਿਤੇ ਨਾ ਕਿਤੇ, ਜਿਹੜੀ ਗੱਲੋਂ ਭਗਵੰਤ ਮਾਨ ਆ ਜਿਹੜਾ, ਉਹ ਕੇਂਦਰ ਤੋਂ ਦਬ ਰਿਹਾ।
ਪੰਜਾਬ ਦੇ ਮੰਤਰੀ ਕੇਂਦਰ ਤੋਂ ਦਬੀ ਜਾਂਦੇ ਆ। ਕਿਤੇ ਨਾ ਕਿਤੇ ਤੁਹਾਡੇ ਤੋਂ ਕੋਈ ਗਲਤੀ ਹੋਈ ਆ, ਕਿਤੇ ਨਾ ਕਿਤੇ ਤੁਹਾਡੀ ਕੋਈ ਡੀਲ ਹੋਈ ਆ। ਪਰ ਇੱਕ ਗੱਲ ਭਗਵੰਤ ਮਾਨ ਭੁੱਲੀ ਜਾਂਦਾ, ਪੰਜਾਬ ਦੇ ਮੰਤਰੀ ਭੁੱਲੀ ਜਾਂਦੇ ਆ ਕਿ ਰਾਜਿਆਂ ਦਾ ਰਾਜ ਨਹੀਂ ਰਿਹਾ, ਤਾਜੀਆਂ ਦਾ ਤਾਜ ਨਹੀਂ ਰਿਹਾ, ਤੇ ਤੁਸੀਂ ਤਾਂ 2 ਸਾਲਾਂ ਦੇ ਰਹਿ ਗਏ ਆ, ਤੁਹਾਡੇ ਪੱਲੇ ਕੀ ਰਹਿ ਜਾਣਾ? ਨਾਲੇ ਗੱਲ ਹੋਰ ਸੁਣ ਲਓ ਕਿ ਯਾਦ ਰੱਖੋ, ਅੱਜ ਜਿਹੜੇ ਤੁਸੀਂ ਕੰਡੇ ਬੀਜੀ ਜਾਂਦੇ ਆ, ਇਹ ਕਿਸੇ ਟਾਈਮ ਤੇ ਕੰਡੇ, ਅੱਜ ਤਾਂ ਛੋਟੇ ਕੰਡੇ ਆ, ਕਿਸੇ ਟਾਈਮ ਤੇ ਇਹ ਬਹੁਤ ਵੱਡੇ ਕੰਡੇ ਬਣਨਗੇ ਤੇ ਇਹਨਾਂ ਕੰਡਿਆਂ ਤੇ ਤੁਹਾਨੂੰ ਸਿੱਟਿਆ ਜਾਊਗਾ। ਯਾਦ ਰੱਖੋ, ਜਿਹੜੇ ਹਿਸਾਬ ਦੇ ਨਾਲ ਤੁਸੀਂ ਲੋਕਾਂ ਦੇ ਨਾਲ ਕਰੀ ਜਾਂਦੇ ਆ, ਲੋਕ ਵੀ ਤੁਹਾਡੇ ਖਿਲਾਫ ਆ। ਜਿਹੜੇ ਹਿਸਾਬ ਦੇ ਨਾਲ ਤੁਸੀਂ ਦੂਜੇ MLA ਨਾਲ ਕਰੀ ਜਾਂਦੇ ਆ, ਦੂਜੀਆਂ ਸਰਕਾਰਾਂ ਵੀ ਤੁਹਾਡੇ ਖਿਲਾਫ ਆ। ਤੁਹਾਡੇ ਪੱਖ ਦੇ ਵਿੱਚ ਜਿਹੜੇ ਤੁਹਾਡੇ ਨਾਲ ਤੁਰੇ ਫਿਰਦੇ ਆ, ਤੁਹਾਡੇ ਨਾਲ ਉਹਨਾਂ ਨੇ ਨਹੀਂ ਖੜਨਾ। ਤੇ ਉਦੋਂ ਗਾਣਾ ਗਾਇਆ ਕਰੋਗੇ, ਜਿਹੜੇ ਕਹਿੰਦੇ ਸੀ ਨਿਭਾਂਗੇ ਨਾਲ ਤੇਰੇ ਤੇ ਛੱਡ ਕੇ ਮੈਦਾਨ ਭੱਜ ਗਏ, ਇਹ ਗੱਲਾਂ ਗਾਇਆ ਕਰੋਗੇ। ਕਿਸਾਨਾਂ ਦੇ ਪੁੱਤ ਹੋ ਕੇ, ਪੰਜਾਬ ਦੇ ਪੁੱਤ ਹੋ ਕੇ, ਪੰਜਾਬ ਦੇ ਪੁੱਤ ਪੁੱਤ ਕਪੁੱਤ ਹੋ ਗਏ। ਇਹ ਗੱਲ ਮੈਂ ਨਹੀਂ, ਇਹ ਪੰਜਾਬ ਦੇ ਲੋਕ ਕਹਿਣਗੇ। ਤੁਸੀਂ ਪੰਜਾਬ ਦੇ ਲੋਕਾਂ ਨੂੰ ਸੁਪਨੇ ਵਿਖਾ ਕੇ ਆਏ ਆ। ਇਹ ਧਰਨੇ ਤੁਹਾਨੂੰ ਲਾਉਣੇ ਚਾਹੀਦੇ ਸੀ, ਪਰ ਜਿਨ੍ਹਾਂ ਨੇ ਲਾਏ ਤੁਸੀਂ ਉਹਨਾਂ ਨੂੰ ਭਜਾਈ ਜਾਂਦੇ ਆ। ਇੱਕ ਪਾਸੇ ਤੁਸੀਂ ਗੱਲ ਕਰੀ ਜਾਂਦੇ ਸੀ ਕਿ ਵੇਖੋ, ਅਸੀਂ ਤਾਂ ਕਿਸਾਨਾਂ ਦੇ ਨਾਲ ਹਮੇਸ਼ਾ ਖੜਦੇ ਰਹੇ ਆ, ਕਿਸਾਨਾਂ ਦੇ ਪੁੱਤ ਆਂ ਅਸੀਂ, ਇਹਨਾਂ ਦੇ ਪੁੱਤ ਆਂ ਅਸੀਂ, ਉਹਨਾਂ ਦੇ ਪੁੱਤ ਆਂ, ਅਸੀਂ ਗਰੀਬ ਘਰਾਂ ਚੋਂ ਆਏ ਆ, ਅਸੀਂ ਰੁਲਦੇ ਘਰਾਂ ਚੋਂ ਆਏ ਆ, ਸਾਡੇ ਰੋਟੀ ਮਸਾਂ ਪੂਰੀ ਆਉਂਦੀ ਸੀ, ਸਾਡੇ ਆਹ ਮਸਾਂ ਪੂਰਾ ਆਉਂਦਾ ਸੀ। ਕਿਉਂਕਿ ਅਸਲ ਵਿੱਚ ਗੱਲ ਕੀ ਆ ਕਿ ਤੁਸੀਂ ਲੋਕ ਜਿਹੜੇ ਕਹਿ ਲਓ ਸਿੱਧੇ ਤੌਰ ਤੇ ਡਰਾਮੇਬਾਜ਼ੀਆਂ ਵਾਲੇ ਸੀਗੇ, ਲੋਕਾਂ ਨੇ ਡਰਾਮੇ ਨੂੰ ਸੱਚ ਸਮਝ ਲਿਆ। ਤੁਸੀਂ ਲੋਕ ਕੈਮਰੇ ਅੱਗੇ ਐਕਟਿੰਗ ਕਰਨ ਵਾਲੇ ਸੀ, ਤੁਹਾਡੀ ਐਕਟਿੰਗ ਨੂੰ ਲੋਕਾਂ ਨੇ ਸੱਚ ਸਮਝ ਲਿਆ। ਤੇ ਜਿਵੇਂ ਐਕਟਿੰਗ ਨੂੰ ਵੇਖ ਕੇ ਕਈ ਲੋਕ ਰੋ ਪੈਂਦੇ ਆ, ਉਸੇ ਤਰ੍ਹਾਂ ਤੁਹਾਡੀਆਂ ਗੱਲਾਂ ਸੁਣ ਕੇ ਲੋਕ ਭਾਵੁਕ ਹੋ ਗਏ। ਇੰਨਾ ਗਲਤ ਫੈਸਲਾ ਨਾ ਤਾਂ ਕਦੇ ਪ੍ਰਕਾਸ਼ ਸਿੰਘ ਬਾਦਲ ਨੇ ਲਿਆ ਸੀ, ਨਾ ਹੀ ਕਦੇ ਕੈਪਟਨ ਅਮਰਿੰਦਰ ਸਿੰਘ ਨੇ ਲਿਆ ਸੀ ਤੇ ਨਾ ਹੀ ਕਦੇ ਗਲਤ ਫੈਸਲਾ ਚਰਨਜੀਤ ਚੰਨੀ ਨੇ ਲਿਆ ਸੀ। ਇਹ ਚੀਜ਼ ਦਾ ਸਬੂਤ ਉਦੋਂ ਆ ਜਦੋਂ PM ਸਾਹਿਬ ਪੰਜਾਬ ਦੇ ਵਿੱਚ ਆਏ ਸੀ। ਉਸ ਤੋਂ ਬਾਅਦ ਅੱਜ ਅਨਮੋਲ ਗਗਨ ਮਾਨ ਇਹ ਕਹਵੇ ਕਿ ਮੈਂ ਕੈਪਟਨ ਅਮਰਿੰਦਰ ਸਿੰਘ ਨੂੰ ਕਹਿੰਦੀ ਹੁੰਦੀ ਸੀ ਕਿ ਮੱਝਾਂ ਵਰਗੇ ਪਿੰਡੇ ਆ। ਅੱਜ ਬੀਬੀ ਤੁਸੀਂ ਦੱਸੋ, ਤੁਹਾਡੀ ਸਰਕਾਰ ਆ ਤੇ ਅੱਜ ਮੱਝਾਂ ਵਰਗੇ ਪਿੰਡੇ ਕਿਹਦੇ ਆ? ਪਹਿਲਾਂ ਤੂੰ ਕਿਸਾਨਾਂ ਦੀ ਧੀ ਸੀ, ਅੱਜ ਦੱਸ ਤੂੰ ਅੰਬਾਨੀਆਂ ਦੀ ਆ ਕਿ ਅਡਾਨੀਆਂ ਦੀ ਆ? ਅੱਜ ਜਵਾਬ ਦੇ ਪੰਜਾਬ ਦੇ ਲੋਕਾਂ ਨੂੰ। ਤੁਸੀਂ ਖੜਨਾ ਸੀ ਉੱਥੇ, ਤੁਹਾਡੀ ਕੀ ਇਹੋ ਜਿਹਾ ਤੁਹਾਨੂੰ ਪਟਮੇਲੀ ਪਾਉਂਦੇ ਸੀ ਉਹ, ਜਿਹੜਾ ਤੁਸੀਂ ਉਹਨਾਂ ਤੋਂ ਡਰ ਕੇ ਖੜ ਗਏ? ਕਿਹੜੀ ਗੱਲੋਂ ਡਰੇ? ਤੁਹਾਡੀਆਂ ਲੱਖਾਂ ਰੁਪਈਆ ਤਨਖਾਹਾਂ ਸੀ। ਅੱਜ ਦੇ ਟਾਈਮ ਦੇ ਵਿੱਚ ਤੁਸੀਂ 1 ਕਰੋੜ ਦੇ ਮਾਲਕ ਬਣਦੇ ਸੀ, ਪਰ ਹੋ ਸਕਦਾ ਤੁਸੀਂ ਕਈ ਕਰੋੜਾਂ ਦੇ ਮਾਲਕ ਬਣ ਗਏ ਹੋਵੋਗੇ। ਤਾਂ ਤੁਸੀਂ ਜਵਾਬ ਦਿਓ, ਇਹ ਕਿਹੜੀ ਗੱਲੋਂ ਦਬੀ ਜਾਂਦੇ ਆ ਤੁਸੀਂ? ਕੋਈ ਨਾ ਕੋਈ ਕਸੂਰ ਆ ਤੁਹਾਡੇ ਵਿੱਚ, ਜਿਹੜੀ ਗੱਲੋਂ ਦਬ ਰਹੇ ਆ, ਉਹ ਪੁੱਤ ਕਪੁੱਤ ਹੁੰਦੇ ਸੁਣੇ ਸੀ, ਅੱਜ ਪੁੱਤ ਕਪੁੱਤ ਹੁੰਦੇ ਵੇਖ ਲਿਆ ਲੋਕੋ, ਅੱਜ ਪੁੱਤ ਕਪੁੱਤ ਹੁੰਦੇ ਵੇਖ ਲਿਆ। ਖੜ੍ਹ ਮਜ਼ਦੂਰਾਂ ਦੇ ਨਾਲ। ਮਜ਼ਦੂਰ ਉਹ ਜਿਨ੍ਹਾਂ ਦੀ ਕਦੇ ਕਿਸੇ ਨੇ ਗੱਲ ਨਹੀਂ ਕੀਤੀ, ਉਹ ਮਜ਼ਦੂਰ ਜਿਹੜੇ ਕਦੇ ਬਚਪਨ ਤੋਂ ਬਾਹਰ ਤੇ ਜਵਾਨੀ ਦੇ ਵਿੱਚ ਗਏ ਨਹੀਂ ਗੇ। ਯਾਦ ਰੱਖ, ਉਹ ਕਦੇ ਉਹਨਾਂ ਤੇ ਬਚਪਨ ਆਇਆ ਤੇ ਬੁਢੇਪਾ ਆਇਆ, ਜਵਾਨੀ ਉਹਨਾਂ ਨੇ ਵੇਖੀ ਨਹੀਂ, ਉਹਨਾਂ ਨੇ ਘਰ ਕਦੇ ਚੰਗਾ ਵੇਖਿਆ ਨਹੀਂ। ਖੜ੍ਹ ਉਹਨਾਂ ਮਜ਼ਦੂਰਾਂ ਦੇ ਨਾਲ ਤੇ ਕਿਸਾਨਾਂ ਦਾ ਪੁੱਤ ਹੋ ਕੇ ਤੂੰ ਕਿਸਾਨਾਂ ਨਾਲ ਨਹੀਂ ਖੜ੍ਹਿਆ, ਉਹ ਮਜ਼ਦੂਰਾਂ ਦੇ ਨਾਲ ਤੂੰ ਖੜ੍ਹ ਹੀ ਕਿੱਥੇ ਜਾਵੇਂਗਾ? ਪੰਜਾਬ ਦੇ ਨਾਲ ਖੜ੍ਹਨਾ ਸੀ ਤੁਸੀਂ। ਤੁਸੀਂ ਜਵਾਬ ਦਿਓ। ਆਹ ਜਿਹੜੇ ਹਰਪਾਲ ਸਿੰਘ ਚੀਮਾ ਜੀ ਆ, ਇਹ ਕਹਿੰਦੇ ਆ ਜੀ ਪੰਜਾਬ ਦਾ ਨੁਕਸਾਨ ਹੋ ਰਿਹਾ। ਪੰਜਾਬ ਦਾ ਨੁਕਸਾਨ ਉਂਝ ਨਹੀਂ ਦੀਂਹਦਾ? ਜਿੱਦੇ ਭਗਵੰਤ ਮਾਨ ਆਹ ਜਿਹੜੇ ਕਰੋੜਾਂ ਅਰਬਾਂ ਰੁਪਈਆ ਮਸ਼ਹੂਰੀ ਤੇ ਲਾਉਂਦਾ, ਚੈਨਲਾਂ ਤੇ ਲਾਉਂਦਾ, ਓਦੇ ਹਰਪਾਲ ਚੀਮੇ ਦਾ ਨੁਕਸਾਨ ਨਹੀਂ ਹੁੰਦਾ ਪੰਜਾਬ ਦਾ? ਓਦੇ ਯੂਪੀ ਦਾ, ਓਦੇ ਟੋਰਾਂਟੋ ਦਾ ਨੁਕਸਾਨ ਹੁੰਦਾ, ਓਦੇ ਕਿਹਦਾ ਨੁਕਸਾਨ ਹੁੰਦਾ? ਆਪਣੇ ਸਪੀਕਰ ਸਾਹਿਬ ਇਹ ਵੀ ਨੁਕਸਾਨ ਗਿਣਾਈ ਜਾਂਦੇ ਸੀ, ਛੋਟੀਆਂ ਛੋਟੀਆਂ ਕਲਿੱਪਾਂ ਪਾ ਕੇ ਚੈਨਲ ਵਿਖਾਈ ਜਾਂਦੇ ਸੀ। ਜਿਸ ਦਿਨ ਜਹਾਜ਼ ਕਿਰਾਏ ਤੇ ਲਏ ਜਾਂਦੇ ਆ, ਜਿਸ ਦਿਨ ਕੇਜਰੀਵਾਲ ਪੰਜਾਬ ਚ ਆਉਂਦਾ, ਜਿਹੜੀਆਂ ਸਰਕਾਰੀ ਬੱਸਾਂ ਰੇਲੀਆਂ ਤੇ ਲਾਈਆਂ ਜਾਂਦੀਆਂ, ਓਦੇ ਪੰਜਾਬ ਦਾ ਨੁਕਸਾਨ ਨਹੀਂ ਹੁੰਦਾ? ਓਦੇ ਤੁਹਾਡੀ ਗੱਲ ਕਿਉਂ ਨਹੀਂ? ਓਦੇ ਤੁਹਾਨੂੰ ਪੰਜਾਬ ਬਾਰੇ ਦਰਦ ਕਿਉਂ ਨਹੀਂ ਆਉਂਦਾ? ਹੋਰ ਇੱਕ ਜਣਾ ਸੀ, ਪੰਜਾਬ ਦਾ ਨੁਕਸਾਨ ਹੋਈ ਜਾਂਦਾ। ਜਿਹੜਾ ਤੁਸੀਂ ਜਹਾਜ਼ ਕਿਰਾਏ ਤੇ ਲੈ ਲੈ ਦਿੰਦੇ ਆ, ਜਿਹੜਾ ਤੁਸੀਂ ਆਹ ਦਾਰੂ ਪੰਜਾਬ ਦੀ ਜਾ ਕੇ ਫੜੀ ਦਿੱਲੀ ਦੇ ਇਲੈਕਸ਼ਨਾਂ 'ਚ ਜਾਂਦੀ ਆ, ਉਹ ਪੰਜਾਬ ਦਾ ਨੁਕਸਾਨ ਨਹੀਂ? ਉਹ ਪੰਜਾਬ ਦੀ ਬਦਨਾਮੀ ਨਹੀਂ ਗੀ? ਤੁਸੀਂ ਜਵਾਬ ਦਿਓ, ਕਿਹੜੀ ਤੁਸੀਂ ਗੱਲ ਕਰਦੇ ਆ? ਉਹ ਤੁਹਾਡਾ ਕਿਹੜਾ ਕੋਈ ਇੱਕ ਐਮਐਲਏ ਵਿਖਾਓ ਜਿਹੜਾ ਲੋਕਾਂ ਨਾਲ ਖੜ੍ਹਿਆ ਹੋਵੇ, ਕਿਹੜਾ ਲੋਕਾਂ ਦੀ ਗੱਲ ਕਰਦਾ? ਲੋਕ ਰੇਤੇ ਤੋਂ ਤਰਸੀ ਜਾਂਦੇ ਆ, ਲੋਕ ਵੇਖੀ ਜਾਂਦੇ ਆ ਕਿ ਕਰੀਏ ਕੀ। ਤੁਸੀਂ ਕਿਹੜਾ ਤੁਹਾਡਾ ਐਮਐਲਏ ਉਂਗਲ, ਮੈਂ ਇੱਕ ਲੋਕ ਕਹਿੰਦੇ ਨਾ ਹੱਥ ਖੜ੍ਹਾ ਕਰੋ, ਕਈ ਕਹਿੰਦੇ ਬਾਂਹ ਖੜ੍ਹੀ ਕਰੋ, ਮੈਂ ਤੁਹਾਨੂੰ ਕਹਿੰਦਾ ਉਂਗਲ ਵੀ ਖੜ੍ਹੀ ਕਰਕੇ ਵਿਖਾਓ, ਕਿਹੜਾ ਤੁਹਾਡਾ ਇੱਕ ਵੀ ਐਮਐਲਏ ਲੋਕਾਂ ਦੇ ਨਾਲ ਖੜ੍ਹਿਆ? ਸਿਰਫ ਸਵਾਏ ਗੱਲਾਂ ਤੋਂ ਕੀਤਾ ਕੀ ਆ ਤੁਸੀਂ? ਕਰੀ ਕੀ ਜਾਂਦੇ ਆ? ਨੁਕਸਾਨ ਓਦੇ ਨਹੀਂ ਹੁੰਦਾ ਜਿੱਦੇ ਇੱਥੇ ਕੋਈ ਨੀਂਹ ਪੱਥਰ ਰੱਖਣਾ ਹੋਵੇ ਤੇ ਪਹਿਲੀ ਵਾਰ ਵੇਖਿਆ ਕਿ ਕੋਈ ਬੰਦਾ ਲਿਆ ਕੇ ਹਾਰਿਆ ਹੋਇਆ ਮੁੱਖ ਮੰਤਰੀ ਦੂਜੀ ਸਟੇਟ ਦਾ, ਉਹਨੂੰ ਵੀ ਨਾਲ ਖੜ੍ਹਾ ਕੇ ਉਹਦਾ ਵੀ ਨੀਂਹ ਪੱਥਰਾਂ ਦੇ ਵਿੱਚ ਨਾਂ ਲਿਖਿਆ ਜਾਂਦਾ ਹੋਵੇ, ਓਦੇ ਕੋਈ ਨੁਕਸਾਨ ਨਹੀਂ। ਜਿੱਦੇ ਪੰਜਾਬ ਦੇ ਨੌਜਵਾਨ ਉਹ ਜਿਹੜੇ ਕਹਿ ਲਓ ਟਰੰਪੋ ਵਾਲੇ ਇੱਥੇ ਛੱਡ ਕੇ ਗਏ ਆ, ਉਹ ਰੋਂਦੇ ਫਿਰਦੇ ਸੀ, ਅਸੀਂ ਲੱਖਾਂ ਰੁਪਈਆ ਲਾ ਲਿਆ, ਓਦੇ ਕੋਈ ਪੰਜਾਬ ਦਾ ਨੁਕਸਾਨ ਨਹੀਂ ਹੋਇਆ। ਜਿਹੜੇ ਲੋਕਾਂ ਦਾ ਆਹ ਜਿਹੜੇ ਪੈਸਾ ਜਿਹੜੇ ਵੀਜ਼ੇ ਵੂਜ਼ੇ ਲਵਾਉਣ ਦੇ ਦਿੰਦੇ ਆ, ਤੇ ਆਹ ਜਿਹੜੇ ਵੀਜ਼ੇ ਲਵਾਉਣ ਵਾਲੇ ਕਈਆਂ ਦੇ ਰੌਲੇ ਪੈਂਦੇ ਆ ਜਿਹੜੇ, ਉਹ ਜਦੋਂ ਉਹ ਲੋਕ ਰੋਂਦੇ ਆ, ਉਹ ਕੋਈ ਨੁਕਸਾਨ ਨਹੀਂ ਗਾ? ਜਿਹੜੇ ਲੋਕਾਂ ਦੇ ਅੱਜ ਮੈਂ ਕਹਿੰਦਾ ਘਰ ਨਸ਼ਿਆਂ 'ਚ ਪੱਟੇ ਪਏ ਆ, ਉਹ ਕੋਈ ਨੁਕਸਾਨ ਨਹੀਂ ਗਾ? ਕਿਹੜੇ ਨੁਕਸਾਨ ਗਿਣਾਉਂਦੇ ਆ ਤੁਸੀਂ? ਆਹ ਨੁਕਸਾਨ ਕਿਹੜੇ ਟੂਰਿਸਟਾਂ ਦਾ ਤੁਹਾਨੂੰ ਫਿਕਰ ਪੈ ਗਿਆ ਤੇ ਤੁਹਾਨੂੰ ਪੰਜਾਬ ਦੇ ਲੋਕਾਂ ਦਾ ਫਿਕਰ ਨਾ ਪਿਆ? ਰਾਜਿਆਂ ਦਾ ਰਾਜ ਨਹੀਂ ਰਿਹਾ, ਤਾਜੀਆਂ ਦਾ ਤਾਜ ਨਹੀਂ ਰਿਹਾ, ਤੇ ਰਹਿਣਾ ਤੁਸੀਂ ਵੀ ਨਹੀਂ ਗੇ। ਲੱਖਾਂ ਇੱਥੇ ਆਏ ਸਿਕੰਦਰ ਵੇ ਸਿਕੰਦਰਾ, ਤੂੰ ਵੀ ਰੁੜ੍ਹ ਜਾਣਾ। ਬਥੇਰੇ ਇੱਥੇ ਆਏ ਆ। ਇਹ ਕੰਡੇ ਜਿਹੜੇ ਬੀਜੀ ਜਾਂਦੇ, ਇਹਨਾਂ ਕੰਡਿਆਂ ਤੇ ਤੁਸੀਂ ਪੈਣਾ ਕਿਸੇ ਟਾਈਮ ਤੇ। ਯਾਦ ਰੱਖ ਲਓ ਗੱਲ, ਜੇ ਹਰਪਾਲ ਚੀਮਾ ਮੰਤਰੀ ਬਣ ਗਿਆ ਤੇ ਜ਼ਰੂਰੀ ਨਹੀਂ ਇਹਦਾ ਪੋਤਰਾ ਵੀ ਮੰਤਰੀ ਬਣੂਗਾ, ਕੱਲ੍ਹ ਨੂੰ ਧੱਕਾ ਹੋ ਸਕਦਾ। ਤੇ ਪੰਜਾਬ ਦੇ ਲੋਕ, ਜਿਹੜੇ ਪੰਜਾਬ ਦੇ ਕਿਸਾਨ ਆ, ਉਹ ਹੈਗੇ ਇਸੇ ਲਾਇਕ ਦੇ ਹੀ ਆ। ਇਹਨਾਂ ਲੋਕਾਂ ਨੇ ਤੇਰੇ ਝੰਡੇ ਚੱਕੇ। ਇੱਕ ਕਿਸਾਨ ਨੇ ਪਾਰਟੀ ਖੜ੍ਹੀ ਕੀਤੀ ਸੀ, ਆਪਾਂ ਨੂੰ ਤਾਂ ਪਤਾ ਨਹੀਂ ਖੈਰ ਕਿਹੜਾ, ਮੈਂ ਭੁੱਲਦਾ, ਤੇ ਉਹ ਬੰਦੇ ਨੇ ਕਿਹਾ ਵੀ ਆਪਾਂ ਉੱਠਦੇ ਆਂ, ਪਾਰਟੀ ਬਣਾਈ, ਲੋਕਾਂ ਨੇ ਤੈਨੂੰ ਵੋਟਾਂ ਪਾਤੀਆਂ, ਤੈਨੂੰ ਜਿਤਾਤਾ। ਲੋਕਾਂ ਨੇ ਉਸ ਬੰਦੇ ਤੇ ਵਿਸ਼ਵਾਸ ਕੀਤਾ ਜਿਹੜੇ ਬੰਦੇ ਨੇ ਸਿਰਫ ਕਿਸਾਨਾਂ ਦੀ ਗੱਲ ਹੀ ਕੀਤੀ ਆ। ਲੋਕਾਂ ਨੇ ਉਹਦੇ ਤੇ ਵਿਸ਼ਵਾਸ ਨਹੀਂ ਕੀਤਾ ਜਿਹੜਾ ਧਰਨੇ ਵੀ ਲਾ ਕੇ ਬਹਿ ਜਾਂਦਾ। ਤਾਂ ਤੁਸੀਂ ਦੱਸੋ, ਅੱਜ ਆਪਾਂ ਕਿਸਾਨ ਕਹਿੰਦੇ ਆ, ਸਾਡੇ ਨਾਲ ਫਲਾਨਾ ਪ੍ਰਧਾਨ ਨਹੀਂ ਖੜ੍ਹਿਆ, ਸਾਡੇ ਨਾਲ ਉਹ ਪ੍ਰਧਾਨ ਨਹੀਂ ਖੜ੍ਹਿਆ, ਤੇ ਜਦੋਂ ਪ੍ਰਧਾਨ ਕੋਈ ਮੁਹਿੰਮ ਚਲਾਉਂਦੇ, ਉਦੋਂ ਤੁਸੀਂ ਪ੍ਰਧਾਨਾਂ ਨਾਲ ਖੜ੍ਹਦੇ ਆ? ਇਹ ਧਰਨੇ ਕਿੰਨਾ ਕੁ ਚਿਰ ਲਾਉਂਦੇ ਰਹੋਗੇ? ਕਿੰਨਾ ਕੁ ਚਿਰ ਧਰਨਿਆਂ ਦੀ ਗੱਲ ਕਰਦੇ ਰਹੋਗੇ? ਇਹ ਸਿਰਫ ਤੇ ਸਿਰਫ ਇਹ ਡੰਮੀਆਂ ਪੇਸ਼ ਕੀਤੇ ਹੋਏ ਜਿਹੜੇ ਮੁੱਖ ਮੰਤਰੀ ਆ, ਅਸੀਂ ਡੰਮੀਆਂ ਵੱਲ ਧਿਆਨ ਦੇਈ ਜਾਂਦੇ ਆ ਤੇ ਅਸੀਂ ਡੰਮੀਆਂ ਵੱਲ ਕਿੰਨਾ ਕੁ ਚਿਰ ਵੇਖਦੇ ਰਵਾਂਗੇ? ਤੁਸੀਂ ਆਪ ਦੱਸੋ। ਤੁਸੀਂ ਲੋਕ ਆ ਜਿਹੜੇ, ਤੁਸੀਂ ਖਿਆਲਾਂ ਦੇ ਵਿੱਚ ਤੁਰਦੇ ਆ। ਜਿਵੇਂ ਛੋਟਾ ਹੁੰਦਾ ਬੱਚਾ ਫਿਲਮ ਵੇਖ ਕੇ ਕਦੇ ਰਿਤਿਕ ਰੋਸ਼ਨ ਬਣ ਗਿਆ ਵੀ ਮੈਂ ਤਾਂ ਬਣ ਗਿਆ ਜੀ, ਉਹ ਕੀ ਵਾ, ਕ੍ਰਿਸ਼ ਬਣ ਗਿਆ, ਕਦੇ ਕੰਧੋਲੀ ਤੋਂ ਛਾਲ ਮਾਰਤੀ, ਕਦੇ ਕਿਸੇ ਤੋਂ। ਜਿਵੇਂ ਕੋਈ ਨਾਟਕ ਵੇਖ ਕੇ ਸ਼ਕਤੀਮਾਨ ਦੀ ਰੀਸ ਕਰਦਾ ਸੀ ਤੇ ਐਂ ਕਰਕੇ ਘੁੱਕਦਾ ਸੀ ਤੇ ਮੂੰਹ ਭਰਨੇ ਥੱਲੇ ਡਿੱਗ ਪੈਂਦਾ ਸੀ। ਜੇ ਤੁਸੀਂ ਐਕਟਰਾਂ ਦੀ ਨਕਲਾਂ ਕਰੋਗੇ, ਐਕਟਰਾਂ ਦੀ ਜ਼ਿੰਦਗੀ 'ਚ ਜਾਓਗੇ, ਕੋਠਿਆਂ ਤੋਂ ਡਿੱਗ ਡਿੱਗ ਮੂੰਹ ਭੰਨਾਓਗੇ ਤੇ ਮੂੰਹ ਤੁਸੀਂ ਪਤਾ ਨਹੀਂ ਕਿੰਨੇ ਕੁ ਵਾਰੀ ਭੰਨਾ ਲਿਆ, ਹਲੇ ਪਤਾ ਨਹੀਂ ਕਿੰਨੇ ਕੁ ਵਾਰੀ ਭੰਨਾਉਣਾ। ਜਦੋਂ ਤੁਹਾਡੇ ਨਾਲ ਕੋਈ ਧੱਕਾ ਕਰਦਾ, ਤੁਹਾਨੂੰ ਇਹ ਪਤਾ ਨਹੀਂ ਲੱਗਦਾ। ਤੁਹਾਨੂੰ ਕੋਈ ਕਰੋੜ ਦਾ ਚੈੱਕ ਕੱਟ ਕੇ ਦੇ ਦੇ, ਤੁਹਾਨੂੰ ਇਹ ਨਹੀਂ ਲੱਗਦਾ ਵੀ ਇਹ ਸਾਡੇ ਨਾਲ ਆ ਕਿ ਕੋਈ ਪਲਾਨ ਆ। ਤੁਹਾਡੇ ਤੋਂ ਮਾੜਾ ਜਿਹਾ ਪਾਸੇ ਹੋ ਕੇ ਕਿਸੇ ਨੂੰ ਮਿਲ ਲੇ, ਆਪਾਂ ਨੂੰ ਇੰਜ ਲੱਗਦਾ ਕਿ ਆਪਣੇ ਕਿਤੇ ਦੂਰ ਜਾ ਰਿਹਾ। ਬਾਈ ਜੀ, ਪਹਿਲਾਂ ਆਪਾਂ ਨੂੰ ਆਪਦੀਆਂ ਥਿਊਰੀਆਂ ਬਣਾਉਣੀਆਂ ਪੈਣਗੀਆਂ। ਸਾਡੇ ਕੋਲ ਕਿਹੜੀ ਥਿਊਰੀ ਆ ਸਵਾਏ ਧਰਨਾ ਲਾਉਣ ਤੋਂ? ਧਰਨਾ ਲਾਉਣ ਤੋਂ ਸਵਾਏ ਅਸੀਂ ਕਰ ਕੱਖ ਨਹੀਂ ਸਕਦੇ। ਤੇ ਸਾਡੇ ਕੋਲ ਹੈ ਕੀ ਆ? ਸਾਡੇ ਕੋਲ ਡੰਡਾ ਹੁੰਦਾ, ਉਹਨੂੰ ਵੀ ਅਗਲੇ ਕੀ ਬਣਾ ਦਿੰਦੇ ਆ ਕਿ ਇਹਨਾਂ ਨੇ ਪੁਲਿਸ ਮੁਕਾਬਲਾ ਕੀਤਾ। ਉਹਨਾਂ ਕੋਲ ਬੰਦੂਕਾਂ ਹੁੰਦੀਆਂ, ਲਾਠੀ ਚਾਰਜ ਹੁੰਦੇ, ਉਹਨਾਂ ਕੋਲ ਲਾਠੀਆਂ ਹੁੰਦੀਆਂ, ਉਹਨਾਂ ਕੋਲ ਪਾਣੀ ਦੀਆਂ ਬੁਛਾੜਾਂ ਹੁੰਦੀਆਂ, ਸਾਡੇ ਕੋਲ ਪੀਣ ਵਾਲੇ ਗਲਾਸ ਪਾਣੀ ਵਾਲੇ ਨਹੀਂ ਹੁੰਦੇ। ਤੇ ਅਸੀਂ ਕੀ ਕਰ ਸਕਦੇ ਆਂ? ਇਸ ਕਰਕੇ ਸਾਨੂੰ ਪਾਵਰ ਲੈਣੀ ਜ਼ਰੂਰੀ ਆ। ਤੁਸੀਂ ਜੇਕਰ ਹੁਣ ਪਹਿਲੀ ਗੱਲ ਤਾਂ ਇਹ ਪੰਜਾਬ ਦੇ ਨਾਲ ਕੋਈ ਕੇਂਦਰ ਦੇ ਵਿੱਚੋਂ ਤਾਂ ਤੁਸੀਂ ਗੱਲ ਹੀ ਭੁੱਲ ਜਾਓ, ਤੁਹਾਡੇ ਨਾਲ ਕੋਈ ਨਹੀਂ ਖੜ੍ਹ ਸਕਦਾ, ਕਿਉਂਕਿ ਪੰਜਾਬ ਦੇ 13 ਐਮਪੀ ਆ। ਸਾਡੇ 13 ਐਮਪੀ ਜ਼ੋਰ ਲਾ ਲੈਣ ਗਿੱਟੇ ਗੋਡਿਆਂ ਦਾ ਤੇ ਇਹ ਕਹਿਣ ਵੀ ਅਸੀਂ ਕੇਂਦਰ ਚੋਂ ਹੱਕ ਲੈ ਲਾਂਗੇ ਪੰਜਾਬ ਦੇ, ਉਹ ਕਦੇ ਨਹੀਂ ਲੈ ਸਕਦੇ। ਅਗਲਿਆਂ ਨੇ ਪਹਿਲਾਂ ਹੀ ਤੁਹਾਡੀ ਧੌਣ ਮਰੋੜਤੀ। ਤੁਹਾਡੇ ਜਿਹੜੇ ਐਮਪੀ ਸੀ ਉਹ ਲਗਭਗ 13 ਕਰਤੇ ਆ। ਕਾਸ਼ ਕਿਤੇ ਤੁਹਾਡੇ 113 ਐਮਪੀ ਹੁੰਦੇ ਜਾਂ ਤੁਹਾਡਾ 100 ਐਮਪੀ ਹੁੰਦਾ ਤੇ ਉਹ ਪਾਸੇ ਹੁੰਦੇ, ਸਰਕਾਰ ਟੁੱਟਦੀ ਸੀ ਜੇ ਪੰਜਾਬ ਇੱਕ ਪਾਸੇ ਹੁੰਦਾ। ਤੇ ਹੁਣ ਪੰਜਾਬ ਵਾਲਿਆਂ ਨੂੰ ਲੈਣ ਚਾਹੇ ਨਾ ਲੈਣ, ਉਹਨਾਂ ਨਾਲ ਬਥੇਰੇ ਖੜ੍ਹੇ ਆ ਤੇ ਉਹ ਪੰਜਾਬ ਦੀ ਗੱਲ ਕਿੱਥੋਂ ਕਰਨਗੇ? ਜੇਕਰ ਤੁਸੀਂ MLA ਬਣਾਏ ਹੋਣ, ਇਹ ਕਿਸਾਨਾਂ ਨੂੰ ਚਾਹੀਦਾ, ਮਜ਼ਦੂਰਾਂ ਨੂੰ ਚਾਹੀਦਾ। ਜਦੋਂ ਅਸੀਂ ਜੰਗਾਂ ਜਿੱਤ ਲੈਂਦੇ ਆਂ, ਮਜ਼ਦੂਰਾਂ ਦੇ ਨਾਂ ਨੂੰ ਭੁੱਲ ਜਾਂਦੇ ਆਂ। ਇਹ ਸਾਨੂੰ ਯਾਦ ਰੱਖਣਾ ਚਾਹੀਦਾ। ਇਹ ਚੀਜ਼ਾਂ ਸਾਡੀਆਂ ਭਾਈਚਾਰਕ ਸਾਂਝਾਂ ਤੋੜਦੀਆਂ। ਤੁਸੀਂ ਇੰਡੀਆ 'ਚ ਪਾਰਟੀ ਬਣਾਈ ਹੁੰਦੀ, ਅੱਜ ਤੁਹਾਡੀਆਂ ਸੀਟਾਂ ਆਈਆਂ ਹੁੰਦੀਆਂ, ਕਿਸਾਨ ਬੈਠੇ ਆ ਸਾਰੇ ਇੰਡੀਆ ਦੇ ਵਿੱਚ, 99 ਕਿਸਾਨ ਜਿੱਤੇ ਹੁੰਦੇ, ਕੋਈ 30 ਤੁਹਾਡੇ ਨਾਲ ਮਜ਼ਦੂਰ ਜਿੱਤੇ ਹੁੰਦੇ, ਕੋਈ ਹੋਰ ਕੋਈ 20 ਕੁ ਬੰਦੇ ਲਾ ਲਓ, 150 ਅੱਜ ਤੁਹਾਡਾ MP ਹੁੰਦਾ, ਤੁਹਾਡੇ ਨਾਲ ਧੱਕਾ ਕੌਣ ਕਰ ਜਾਂਦਾ? ਤੁਹਾਡੇ ਪੱਲੇ ਕੀ ਆ? ਨਾਲ ਹੀ ਤੁਹਾਡੇ ਅਸੀਂ ਆ, ਆਪਣੇ ਪੱਲੇ ਕੱਖ ਨਹੀਂ। ਕੋਈ ਮੰਤਰੀ ਆਪਣੀ ਗੱਲ ਨਹੀਂ ਕਰਦਾ। ਆਹ ਡੰਮੀ ਮੁੱਖ ਮੰਤਰੀ ਥੋੜ੍ਹਾ ਸਾਡੀਆਂ ਗੱਲਾਂ ਕਰਨਗੇ, ਜਿਹੜੇ ਪਤਾ ਨਹੀਂ ਕੀ ਇਹੋ ਜਿਹੇ ਕੰਮ ਕਰੀ ਖੜ੍ਹੇ ਆ ਵੀ ਡਰੇ ਬੈਠੇ ਆ, ਤਾਂ ਪਤਾ ਨਹੀਂ ਕੀ ਇਹੋ ਜਿਹੀਆਂ ਗਲਤੀਆਂ ਹੋਈਆਂ। ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਜਿਤਾਇਆ ਤੇ ਜਿਹੜੇ ਲੀਡਰਾਂ ਦੀਆਂ ਅੱਜ ਜਾ ਕੇ ਇਹ ਬਾਹਾਂ 'ਚ ਵੜਦੇ ਆ, ਉਹ ਤਾਂ ਇਹਨਾਂ ਨੂੰ ਟਿੱਚਰਾਂ ਕਰਦੇ ਹੁੰਦੇ ਸੀ, ਇਹਨਾਂ ਨੂੰ ਕਹਿੰਦੇ ਹੁੰਦੇ ਸੀ ਸਟੇਜਾਂ ਚਲਾ ਸਕਦੇ ਆ, ਉਹਨਾਂ ਦੀਆਂ ਭਵਿੱਖਬਾਣੀਆਂ ਸੱਚ ਹੋ ਗਈਆਂ। ਜਿਹੜੇ ਇਹਨਾਂ ਨੂੰ ਸ਼ਾਬਾਸ਼ ਦੇ ਕੇ ਲਿਆਇਆ ਆ, ਜਿਤਾਇਆ ਜਿਨ੍ਹਾਂ ਨੇ, ਉਹਨਾਂ ਦੀ ਅੱਜ ਕੱਲ੍ਹ ਢੂਹੀ ਨਹੀਂ ਮਾਰਦੇ ਤੇ ਅੱਜ ਪੱਲੇ ਕੀ ਰਹਿ ਜਾਊਗਾ ਸਾਡੇ? ਤੁਸੀਂ ਜਵਾਬ ਦਿਓ। ਸਿਰਫ ਕਹਿਣ ਦੀਆਂ ਗੱਲਾਂ। ਮਾਨ ਸਾਹਿਬ, ਗੁੱਸਾ ਲੱਗੂਗਾ ਤੁਹਾਨੂੰ, ਕਿਉਂਕਿ ਗੱਲਾਂ ਸੱਚੀਆਂ। ਸਿਆਣਿਆਂ ਦੀ ਕਹਾਵਤ ਆ, ਸੱਚ ਤੇ ਕੱਚ ਚੁੱਭਦਾ ਹੁੰਦਾ। ਪਰ ਇੱਕ ਆਹ ਵੀ ਕਹਾਵਤ ਸੁਣ ਲੈ, ਰਾਜਨੀਤੀ ਤਿਲਕਣਬਾਜ਼ੀ ਆ, ਪੱਬ ਬੋਚ ਬੋਚ ਕੇ ਧਰਿਆ ਕਰ। ਭਗਵੰਤ ਮਾਨਾ, ਰਾਜਨੀਤੀ ਤਿਲਕਣਬਾਜ਼ੀ ਆ, ਪੱਬ ਬੋਚ ਬੋਚ ਕੇ ਧਰਿਆ ਕਰ। ਤੂੰ ਮੁੱਖ ਮੰਤਰੀ ਬਣਿਆ ਨਾ ਪੰਜਾਬ ਦੇ ਲੋਕਾਂ ਦਾ, ਗੱਲ ਪੰਜਾਬ ਦੇ ਲੋਕਾਂ ਦੀ ਕਰਿਆ ਕਰ। ਤੂੰ ਮੁੱਖ ਮੰਤਰੀ ਬਣਿਆ ਨਾ ਪੰਜਾਬ ਦੇ ਲੋਕਾਂ ਦਾ, ਗੱਲ ਪੰਜਾਬ ਦੇ ਲੋਕਾਂ ਦੀ ਕਰਿਆ ਕਰ। ਇਹ ਪਾਵਰਾਂ ਬਹੁਤਾ ਦੇਰ ਨਹੀਂ ਰਹਿੰਦੀਆਂ। ਅਗਲੇ 2 ਸਾਲਾਂ ਬਾਅਦ ਤੇਰੇ ਅੱਗੇ ਇੱਕ ਗੱਡੀ ਲੱਗੀ ਹੋਊਗੀ, ਤੇਰੇ ਕੋਲ ਲੈਂਡ ਕਰੂਜ਼ਰ ਹੋਊਗੀ, ਪਰ ਅਫਸੋਸ, ਤੈਨੂੰ ਕਿਸੇ ਨੇ ਸਿਰ ਨਹੀਂ ਨਵਾਉਣਾ, ਤੈਨੂੰ ਕਿਸੇ ਨੇ ਸਿਰ ਨਹੀਂ ਨਵਾਉਣਾ। ਜਿਹੜੇ ਜ਼ਖਮ ਤੂੰ ਅੱਜ ਲੋਕਾਂ ਨੂੰ ਦੇਈ ਜਾਨਾ, ਉਹ ਜ਼ਖਮਾਂ ਨੂੰ ਕਦੇ ਆਰਾਮ ਨਹੀਂ ਆਉਣਾ, ਕਿਉਂਕਿ ਇਹ ਜ਼ਖਮ ਜੇਕਰ ਸੱਟਾਂ ਹੋਣ ਤਾਂ ਸਿਰਫ ਸੱਟਾਂ ਤਾਂ ਆਪਾਂ ਝੱਲ ਸਕਦੇ ਆਂ, ਪਰ ਇਹ ਜਿਹੜੀਆਂ ਸੱਟਾਂ ਤੂੰ ਦੇ ਰਿਹਾ, ਡੂੰਘੀਆਂ ਸੱਟਾਂ ਸਾਰੀ ਉਮਰ। ਜੇਕਰ ਸਾਡਾ ਜ਼ਖਮ ਆਹ ਮਾੜਾ ਮੋਟਾ ਸੱਟ ਵੱਜੀ ਹੋਵੇ, ਆਹ ਮੇਰੇ ਇੱਥੇ ਵੱਜੀ ਸੀ ਸੱਟ, ਭਰ ਗਈ, ਇੱਥੇ ਬੱਜਰੀ ਖੁੱਭੀ ਸੀ, ਭਰ ਗਈ, ਪਰ ਜਿਹੜਾ ਜ਼ਖਮ ਤੂੰ ਦਿੱਤਾ ਸਾਡੇ ਬੱਚਿਆਂ ਦੇ, ਸਾਡੇ ਪੋਤਰਿਆਂ ਦੇ, ਸਾਡੇ ਪੜਪੋਤਰਿਆਂ ਤੱਕ, ਇਹ ਰਹਿੰਦੀ ਦੁਨੀਆ ਤੱਕ ਜ਼ਖਮ ਜਾਊਗਾ। ਤੇ ਅਫਸੋਸ ਉਹ ਜ਼ਖਮ ਤੇਰੇ ਕਰਕੇ ਦਿੱਤਾ ਹੋਊਗਾ। ਤੇ ਸਾਡੇ ਬੱਚੇ ਗਾਣਾ ਗਾਇਆ ਕਰਨਗੇ, "दिल पे जख्म खाते हैं, जुर्म सिर्फ इतना है कि विश्वास भगवंत मान पे करते हैं।" ਇਹ ਗਾਇਆ ਕਰੋ ਲੋਕੋ, ਇਹ ਕਵਾਲੀਆਂ ਸੱਚੀਆਂ ਹੋਈਆਂ ਤੇ ਭਗਵੰਤ ਮਾਨ ਤੇ ਸਾਰੀਆਂ ਹੀ ਗਵੱਈਆਂ ਜੋ ਗਾਇਆ ਗਿਆ ਸੀ, ਇਹਨੇ ਸੱਚ ਕਰਤਾ। दिल पे जख्म खाते हैं, जुर्म सिर्फ इतना है, झाड़ू पे विश्वास करते हैं। ਤੇ ਆਹ ਫਿਰ ਤੁਸੀਂ ਲੈ ਲਓ ਜਿਹੜੇ ਸਵਾਦ ਲਈਦੇ ਆ। ਮਾਨ ਸਾਹਿਬ, ਪੰਜਾਬ ਦੇ ਨਾਲ ਖੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।